ਫਗਵਾੜਾ ਦੇ ਪਿੰਡ ਚਹੇੜੂ ਦੀ ਸੜਕ ਮੁਕੰਮਲ ਕਰਨ ਲਈ ਗੁਰਪੁਰਬ ਤੋਂ ਪਹਿਲਾਂ ਮਾਰਕੀਟ ਕਮੇਟੀ ਦੇ ਚੇਅਰਮੈਨ ਤਲਵਿੰਦਰ ਰਾਮ ਵੱਲੋਂ ਦੇਖੋ ਕੀ ਕਿਹਾ ਗਿਆ। RM live ਲਈ ਫਗਵਾੜਾ ਤੋਂ ਪੰਕਜ ਭਾਰਦਵਾਜ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਤਵਿੰਦਰ ਰਾਮ, ਚੇਅਰਮੈਨ ਮਾਰਕੀਟ ਕਮੇਟੀ ਫਗਵਾੜਾ। ਮੈਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿੰਡ ਚਹੇੜੂ ਤੋਂ ਸਾਡੇ ਵਿਚਕਾਰ ਅਮਰਦੀਪ ਢੱਡਾ ਮੈਂਬਰ ਪੰਚਾਇਤ ਅਤੇ ਬਾਬਾ ਮਹਿੰਦਰ ਸਿੰਘ ਜੀ ਸਾਡੇ ਕੋਲ ਤੇ ਹੋਰ ਵੀ ਪਿੰਡ ਦੇ ਪਦਵੰਤਕ ਪਹੁੰਚੇ ਨੇ। ਇਹਨਾਂ ਦੀ ਪੁਰਜ਼ੋਰ ਮੰਗ ਸੀ ਕਿ ਸਾਡੇ ਪਿੰਡ ਵਿੱਚ ਸੜਕ ਨੂੰ ਬਹੁਤ ਪੁਰਾਣੀ ਹੋ ਚੁੱਕੀ ਹੈ ਤੇ ਬਹੁਤ ਹੀ ਖਸਤਾ ਹਾਲਤ ਸੀਗੀ। ਪਹਿਲਾਂ ਇਹਨਾਂ ਦੀ ਪੁਰਜ਼ੋਰ ਮੰਗ ਤੇ ਪਿੰਡ ਦੇ ਦੁਆਲੇ ਵੱਟਾ ਪਾਇਆ ਗਿਆ। ਹੁਣ ਇਹਨਾਂ ਦੀ ਮੰਗ ਹੈ ਕਿ ਉਹਦੇ ਉੱਤੇ ਬਜਰੀ ਵੀ ਜਲਦੀ ਪਵਾ ਦਿੱਤੀ ਜਾਵੇ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪਹਿਲਾਂ ਸਾਡੇ ਕੋਲ ਐਸਡੀਓ ਸਾਹਿਬ ਰਿਟਾਇਰ ਹੋ ਗਏ, ਉਹਨਾਂ ਦੇ ਦੁਆਰਾ ਅਪਾਇੰਟ ਹੁੰਦਿਆਂ ਹੁੰਦਿਆਂ 2 ਮਹੀਨੇ ਅਕਸਰ ਟਾਈਮ ਲੱਗ ਗਿਆ। ਹੁਣ ਸਾਡੇ ਕੋਲ ਨਵੇਂ ਐਸਡੀਓ ਸਾਹਿਬ ਆ ਗਏ ਨੇ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਇਹਨਾਂ ਦਾ ਜਿਹੜਾ ਵੀ ਪਿੰਡ ਦੀ ਦੁਆਲੇ ਫਿਰਨੀ ਦਾ ਕੰਮ ਰਹਿੰਦਾ ਹੈ, ਇਹਨਾਂ ਨੂੰ ਜਲਦੀ ਕਰਾ ਕੇ ਦਿੱਤਾ ਜਾਵੇਗਾ।
ਹਾਂਜੀ।
ਬਾਕੀ ਵੀ ਜਿਸ ਹਿਸਾਬ ਨਾਲ ਐਸਡੀਓ ਸਾਹਿਬ ਨਾਲ ਹੁਣੇ ਗੱਲ ਹੋਈ ਆ, ਉਹ ਇਹਨਾਂ ਦੇ ਪਿੰਡ ਵਿੱਚ ਕੱਲ੍ਹ ਨੂੰ ਪਹੁੰਚਣਗੇ ਅਤੇ ਜਿਹੜਾ ਵੀ ਪਿੰਡ ਦੇ ਵਿੱਚ ਖਾਮੀਆਂ ਜਿਹੜੀਆਂ ਰਹਿੰਦੀਆਂ, ਉਹਨਾਂ ਨੂੰ ਜਲਦੀ ਦਰੁਸਤ ਕੀਤਾ ਜਾਵੇਗਾ। ਧੰਨਵਾਦ ਜੀ।